ਵੇਖ ਲਾ, ਰਸੋਈ 'ਚ ਕਿੰਨਾ ਖਲਾਰਾ ਪਿਆ। ਇੰਨਾ ਨਹੀਂ ਆ ਵੀ ਬੰਦਾ ਥੋੜਾ ਬਹੁਤਾ ਕਿਤੇ ਕੰਮ ਕਰਕੇ ਜਾਵੇ। ਨਾ ਦੱਸ ਪੁੱਛ ਕੇ ਜਾਂਦੀ ਕਿੱਥੇ ਚੱਲਣੀ ਆ। ਬੰਦਾ ਲਾਗੋਂ ਥੋੜਾ ਬਹੁਤਾ ਕੰਮ ਕਰਾ ਦੇ, ਭਾਰ ਹੌਲਾ ਹੋ ਜਾਂਦਾ। ਚੌਂਕੇ ਦਾ ਕੰਮ ਕੀਤਾ ਹੋਵੇ, ਬੰਦਾ ਜੋ ਮਰਜ਼ੀ ਕਰਦਾ ਰਹੇ। ਪਰ ਉਹਨੂੰ ਕੀ ਲੱਗੇ, ਉਹਨੇ ਥੋੜਾ ਕਰਾ ਕੇ ਜਾਣਾ, ਇਹ ਮੈਨੂੰ ਹੀ ਕਰਨਾ ਪੈਣਾ। ਚੱਲ ਅੱਛਾ, ਕਰਦੇ ਮਨਾ ਜਿੰਨਾ ਕੁ ਹੁੰਦਾ ਕਰਦੇ ਆ, ਆਪੇ ਆ ਜੂਗੀ। ਚਲੋ, ਆਪਾਂ ਕਰ ਕੁਰ ਕੇ ਮਾੜਾ ਚੰਗਾ ਵੇਖਨੇ ਆ, ਫੇਰ ਮੈਂ ਵੇਖੂੰਗੀ ਕੀ ਕਰਨਾ।
ਮੰਮੀ, ਕੀ ਕਰਨ ਡੇ? ਬਣਾਈ ਰੋਟੀ ਕਿ ਨਹੀਂ?
ਤੇ ਤੂੰ ਕਿੱਥੇ ਚਲ ਗਈ? ਹਾਂ, ਮੈਂ ਤੇ ਤੈਨੂੰ ਕਦੋਂ ਦੀ ਵੇਖਣ ਡਈ ਆ ਵੀ ਸ਼ੰਮੀ ਖਨੀ ਕਿੱਥੇ ਚਲ ਗਈ ਆ।
ਮੈਂ ਆਪਣੀ ਸਹੇਲੀ ਵੱਲ ਗਈ ਸੀ ਮੰਮੀ, ਉਹਦੇ ਨਾਲ ਗੱਲਾਂ ਗੁੱਲਾਂ ਕਰਨ ਲੱਗ ਪਈ। ਨਾਲੇ ਗੱਲ ਸੁਣੋ ਮੇਰੀ, ਇੱਧਰ ਆਓ, ਗੱਲ ਸੁਣੋ।
ਗੱਲ ਤੇ ਤੇਰੀ ਸੁਣ ਲੈਣੀ, ਰੋਟੀ ਟੁੱਕ ਤੇ ਜੇ ਕਰਨ ਵਾਲਾ ਵਾ।
ਆਓ, ਇੱਕ ਮਿੰਟ ਗੱਲ ਤੇ ਸੁਣੋ, ਬਾਹੋ ਇੱਥੇ।
ਹਾਂ, ਦੱਸ।
ਮੰਮੀ, ਪਤਾ ਕੀ ਗੱਲ ਹੈਗੀ ਆ? ਮੈਂ ਨਾ ਆਪਣੀ ਸਹੇਲੀ ਵੱਲ ਗਈ ਹੈਂ।
ਖੁਸ਼ੀ ਬੜੀ ਆ, ਜਿਸ ਤਰ੍ਹਾਂ ਕੋਈ ਤੈਨੂੰ ਲੱਭ ਗਿਆ ਹੁੰਦਾ।
ਮੰਮੀ, ਖੁਸ਼ ਤਾਂ ਵਾਂ, ਉਹ ਨਾ ਉਹਨੇ ਨਾ ਜਿਮ ਜੁਆਇਨ ਕਰ ਲਈ ਆ ਤੇ ਮੰਮੀ, ਮੈਂ ਵੀ ਜਿਮ ਜੁਆਇਨ ਕਰਨੀ ਆ। ਵੇਖ ਲਓ ਹਾਂ, ਪੈਸੇ ਦੇ ਦੋਗੇ ਤੁਸੀਂ? ਮੈਨੂੰ ਪਤਾ ਤੁਸੀਂ ਪੈਸਿਆਂ ਤੋਂ ਨਾ ਕਰ ਦੇਣੀ ਆ, ਪਰ ਮੈਂ ਕਰਨੀ ਤੇ ਬਸ ਕਰਨੀ ਜਿਮ ਜੁਆਇਨ। ਬੋਲੋ।
ਮੈਂ ਕੀ ਬੋਲਾਂ? ਮੇਰੀ ਸਲਾਹ ਲਈ ਤੂੰ? ਪੁੱਤ, ਜਿਮ ਜੁਆਇਨ ਕੀ ਕਰਨੀ ਆ? ਪੁੱਤ, ਇਹ ਵੱਡੇ ਵੱਡੇ ਖਰਚੇ ਆਪਣੇ ਕੋਲ ਨਹੀਂ ਹੋਣੇ।
ਮੰਮੀ, ਕਿਉਂ ਨਹੀਂ ਹੋਣੇ? ਜਿਹੜਾ ਖਰਚਾ ਕਹੋ ਸਾਡੇ ਕੋ ਨਹੀਂ ਹੋਣਾ, ਜਿਹੜਾ ਖਰਚਾ ਕਹੋ ਸਾਡੇ ਕੋ ਨਹੀਂ ਹੋਣਾ। ਦੱਸ ਹੁਣ ਬੱਚੇ ਕੁਝ ਕਰਨ ਨਾ।
ਪੁੱਤ, ਗੋਡੇ ਗੋਡੇ ਤੇ ਮਹਿੰਗਾਈ, ਤੈਨੂੰ ਪਤਾ ਕਿੰਨੇ ਖਰਚੇ ਆ ਘਰਾਂ ਦੇ। ਸੋਚ ਤੂੰ ਵੀ ਕਿੰਨੇ, ਉਹ ਤੇ ਪੁੱਤ ਉਹ ਕਰਦੀਆਂ ਜਿਨ੍ਹਾਂ ਨੂੰ ਫਾਲਤੂ ਵਾਲਤੂ ਖਰਚੇ ਜ਼ਿਆਦੇ ਜਾਣੇ ਕਮਾਈ, ਜਿਆਦੀ ਕਮਾਈ ਹੋਵੇ। ਆਪਾਂ ਤੇ ਵਿਚਾਰੇ ਹੈਗੇ ਉਹ ਜਿਹੇ, ਆਪਾਂ ਨੂੰ ਜਿਮ ਜੁਮ ਨਹੀਂ ਵਾਰਾ ਖਾਣੀ।
ਬਸ ਮੰਮੀ ਰਹਿਣ ਦੋ ਤੁਸੀਂ।
ਸਿਆਣੀ ਬਣ।
ਜਦੋਂ ਤੁਹਾਨੂੰ ਕੁਝ ਕਹੋ ਨਾ, ਤੁਸੀਂ ਇਹੋ ਹੀ ਕਹਿਣਾ ਹੁੰਦਾ ਵਾ ਵੀ ਆਪਾਂ ਨੂੰ ਨਹੀਂ ਵਾਰਾ ਖਾਣਾ, ਹੈ ਨਾ, ਵੱਡੇ ਲੋਕ ਕਰਦੇ ਆ, ਵੱਡੇ ਲੋਕ ਕਰਦੇ ਆ। ਲੈ ਆਪਾਂ ਕੁਝ ਵੀ ਨਾ ਕਰੀਏ। ਮੈਂ ਜਿਮ ਤੇ ਜਾਣਾ ਤੇ ਬਸ ਜਾਣਾ ਵਾ। ਮੇਰੀ ਗੱਲ ਸੁਣ ਲਓ ਹੁਣ, ਮੈਂ ਜਾਣਾ ਵਾ ਤੇ ਹੁਣ ਜਾਣਾ ਵਾ। ਮੈਨੂੰ ਭਾਵੇਂ ਰੋਕੋ ਤੇ ਭਾਵੇਂ ਜੋ ਮਰਜ਼ੀ ਕਰੋ, ਮੈਂ ਹੁਣ ਜਿਮ ਜਾ ਕੇ ਹੀ ਰਹਿਣਾ ਜੇ। ਫੀਸ ਤੁਹਾਨੂੰ ਦੇਣੀ ਹੀ ਪੈਣੀ ਹੈ।
ਤੂੰ ਤੇ ਨਿਆਣਿਆਂ ਨੂੰ ਐ ਜਿੱਦ ਕਰਨ ਡਈ, ਮੈਂ ਜਾਣਾ ਹੀ ਜਾਣਾ। ਨੀ ਭੈਣਾ, ਆਪਣੀ ਸ਼ਕਲ ਵੇਖ, ਤੂੰ ਬਣੀ ਕੀ ਆ? ਇੰਨਾ ਕੁ ਤੇਰਾ ਸਰੀਰ ਆ, ਜਾਨ ਤੇਰੇ 'ਚ ਹੈ ਨਹੀਂ। ਕਿਤੇ ਰੋਟੀ ਰੱਜ ਕੇ ਕਦੀ ਖਾਧੀ? ਮੈਨੂੰ ਗੱਲ ਸੁਣ ਭੈਣਾ, ਜਿਮ 'ਚ ਉਹ ਕਿਤੇ ਹੱਟੀਆਂ ਕੱਟੀਆਂ ਐਡੇ ਐਡੇ ਉਤਰੇ ਉਹਨਾਂ ਦੇ, ਉਤਰੇ ਹੈਗੇ ਆ ਤੇ ਐਡੇ ਐਡੇ ਅਗਲਿਆਂ ਦੇ ਪੱਟ ਮੋਢੇ।
ਕੀ ਹੈਗੇ ਆ? ਹਾਂ, ਤੇ ਮੇਰਾ ਨਿੱਕਾ ਜਿਹਾ ਕੋ ਤੋੜ ਛੱਡ ਲੱਗੇ।
ਅਗਲਿਆਂ ਦੀਆਂ ਪੁੱਤ ਸਿਹਤਾਂ ਵਾ, ਅਗਲੇ ਤੇ ਜਿਮ ਜਾਣ ਤੇ ਤੂੰ ਕੀ ਲੈਣ ਜਾਣਾ? ਜਾਨ ਤੇ ਤੇਰੇ ਚ ਅੱਗੇ ਆ ਨਹੀਂ, ਹਵਾ ਨੂੰ ਤੇ ਤੂੰ ਐ ਹਵਾ ਵਿੱਚ ਝੂਲਦੀ ਫਿਰਦੀ ਆ, ਮੈਂ ਜਿਮ ਜਾਣਾ, ਮੈਂ ਜਿਮ ਜਾਣਾ।
ਮੰਮੀ, ਉੱਥੇ ਨਾ ਡਾਈਟ ਪਲਾਨ ਸਾਰਾ ਲਿਖਾਉਂਦੇ ਆ ਤੇ ਵਧੀਆ ਵਧੀਆ ਚੀਜ਼ਾਂ ਖਾਈਦੀਆਂ ਵਾ, ਨਾਲੇ ਲਾਈਦੀ ਜਿਮ ਤੇ ਫਿਰ ਬਣ ਜਾਂਦੀ ਸਿਹਤ। ਤੁਸੀਂ ਗੱਲ ਕਿਉਂ ਨਹੀਂ ਸਮਝਦੇ? ਆ ਘਰੇ ਤੇ ਰੋਟੀ ਖਾਣ ਨੂੰ ਜੀ ਨਹੀਂ ਕਰਦਾ ਹੈਗਾ, ਉੱਥੇ ਹੀ ਜਾਵਾਂਗੇ। ਉੱਥੇ ਮੰਮੀ ਪਤਾ ਕੀ ਕਰਦੇ ਆ? ਆਵੇ ਠੀਕ ਹੈ, ਐ ਵੀ ਕਰਦੀ ਆ। ਐ ਬੜੇ ਕੁਝ ਕਰਦੀਆਂ ਤੇ ਲਮਕ ਲਮਕ ਕੇ ਐ ਬੜਾ ਕੁਝ ਮੰਮੀ ਕਰਦੀ ਐ ਏਦਾਂ। ਵਰਜਿਸ਼ ਜਦੋਂ ਹੁੰਦੀ ਹੈ ਨਾ, ਏਦਾਂ ਐਕਸਰਸਾਈਜ਼ ਲਾਈਦੀ ਆ, ਪਤਾ ਕਿੰਨੀ ਭੁੱਖ ਲੱਗਦੀ ਆ? ਬੜੀ ਭੁੱਖ ਲੱਗਦੀ ਆ। ਫਿਰ ਬੰਦਾ ਆਪੇ ਰੋਟੀਆਂ ਖਾਂਦਾ। ਜਿਹੜੀਆਂ ਚੀਜ਼ਾਂ ਉਹਨਾਂ ਨੇ ਲਿਖਾਈਆਂ, ਉਹ ਵੀ ਮੰਮੀ ਸੱਚ ਲਿਆਉਣੀਆਂ ਪੈਣੀਆਂ ਈ। ਆਪਣੇ ਪੈਸੇ ਵਾਹਵਾ ਲੱਗ ਜਾਣੇ ਆ।
ਤੇ ਮੈਂ ਤੈਨੂੰ ਇੱਥੇ ਹੀ ਤਰ੍ਹਾਂ ਭੱਜੀ ਫਿਰ ਆ ਵਾਹਵਾ ਡਈ ਹਾਂ ਤੂੰ। ਨਾਲੇ ਤਾਂ ਪੈਸੇ ਦੇਵਾਂਗੇ ਕਮਲੀਏ, ਨਾਲੇ ਜਿਮ ਜਾਵਾਂਗੇ, ਵੇਖ ਕਿੰਨਾ ਕੰਮ ਖਰਾਬ ਆ।
ਚਲੋ ਬਸ ਕਰੋ ਤੁਸੀਂ।
ਮੇਰੇ ਨਾਲ ਮੇਰੀ ਅੱਜ ਇੱਕ ਗੱਲ ਸੁਣ, ਮੈਨੂੰ ਨਾ ਤੇਰੀ ਮਾਸੀ ਦਾ ਫੋਨ ਆਇਆ, ਮੈਨੂੰ ਆ ਪੁੱਤ ਜ਼ਰੂਰੀ ਕੰਮ ਉੱਥੇ, ਅੱਜ ਮੈਂ ਉੱਥੇ ਜਾਣਾ ਵਾ।
ਮੈਂ ਜਾਣਾ ਤੇ ਜਾਣਾ ਬਸ ਹੁਣ।
ਅੱਜ ਜਿਮ ਹੁਣ ਪੁੱਤ ਉਹ ਤੇ ਉੱਥੇ ਜਾ ਕੇ ਪਤਾ ਲੱਗੂ ਨਾ, ਉਹ ਮੈਂ ਜ਼ਰੂਰ ਜਾਣਾ ਵਾ।
ਹੁਣ ਮਾਸੀ ਕੀ ਕਹਿੰਦੀ ਆ? ਹੁਣ ਅੱਜ?
ਅੱਜ ਜਾਣਾ।
ਅੱਜ ਤੇ ਮੈਂ ਜਿਮ ਪਤਾ ਕਰਨ ਜਾਣਾ ਸੀ।
ਤੂੰ ਮੇਰੀ ਗੱਲ ਇੱਕ ਸੁਣ, ਮੈਂ ਤੇਰੀ ਮਾਸੀ ਵੱਲ ਜਾਣੀ, ਆਉਂਦੀ ਆਉਂਦੀ ਨਾਲੇ ਭਲਾ ਮੈਂ ਜਿਮ ਚੋਂ ਪਤਾ ਕਰਕੇ ਆਊਂ ਕਿ ਕਿੰਨੇ ਪੈਸੇ ਲੈਂਦੀਆਂ, ਸਾਰਾ ਪਤਾ ਪੁਤਾ ਕਰੂੰਗੀ।
ਮੈਨੂੰ ਪਤਾ ਮੰਮੀ ਉੱਥੇ ਫੀਸ ਜ਼ਿਆਦਾ ਵਾ, ਤੁਸੀਂ ਮੈਨੂੰ ਘੱਲਣਾ ਨਹੀਂ ਹੈਗਾ, ਮੈਂ ਜਾਣਦੀ ਚੰਗੀ ਤਰ੍ਹਾਂ ਤੁਹਾਨੂੰ।
ਉਹ ਨਹੀਂ, ਇਹ ਤਰ੍ਹਾਂ ਨਹੀਂ ਮੈਂ ਕਰਦੀ, ਪਤਾ ਤੇ ਲੱਗੇ, ਨਾਲੇ ਮੈਂ ਵੇਖਾਂ ਜਾ ਕੇ ਵੀ ਉੱਥੇ ਕੀ ਆ। ਤੇਰੇ ਵਰਗੀ ਕੋਈ ਹੈਗੀ ਆ ਸੁੱਕੀ ਸੜੀ, ਤੇ ਉੱਥੇ ਸਾਰੀਆਂ ਭਾਰੀਆਂ ਭਾਰੀਆਂ ਹੀ। ਭੈਣਾ, ਉੱਥੋਂ ਜਿਹੜੀ ਖੁਰਾਕ ਤੇ ਘਰ ਖਾ, ਉੱਥੇ ਆਹ ਖੁਰਾਕ ਮਿਲਦੀ, ਉੱਥੇ ਆਹ ਖੁਰਾਕ ਮਿਲਦੀ।
ਮਾਸੀ ਕੋ ਕੀ ਕਰਨ ਜਾਣਾ ਹੁਣ?
ਕੋਈ ਸਲਾਹ ਸਲੂਹ ਪੁੱਤ ਨੇ ਕਰਨੀ ਆ।
ਕਾਹਦੀ?
ਪਤਾ ਨਹੀਂ ਉਹਨੇ ਮੁੰਡੇ ਮੰਡੇ ਦਾ ਕੋਈ ਵਿਆਹ ਧਰਿਆ ਈ, ਕੋਈ ਲੀੜਾ ਕੱਪੜਾ, ਕੋਈ ਸੌ ਪੁੱਤ ਭੈਣਾਂ ਭੈਣਾਂ ਦਾ ਹੁੰਦਾ ਵਾ।
ਮੰਮੀ, ਤੁਹਾਡੇ ਨਾਲ ਕੀ ਸਲਾਹ ਕਰਨੀ ਉਹਨੇ? ਮੁੰਡੇ ਉਹਦੇ ਦਾ ਵਿਆਹ ਵਾ, ਆਪੇ ਕਰ ਲੂਗੀ ਜਿੱਦਾਂ ਕਰਨਾ ਵਾ। ਜਦੋਂ ਸਾਨੂੰ ਕਾਰਡ ਦਊਗੀ ਤੇ ਅਸੀਂ ਚੱਲ ਜਾਂਗੇ। ਸਲਾਹ ਕਰਨੀ ਉਹਨੇ।
ਮੇਰੀ ਪੁੱਤ ਭੈਣ ਆ, ਮੇਰਾ ਭਣੇਵਾਂ।
ਤੇ ਕੰਮ ਸਾਰਾ ਕਰਨ ਵਾਲਾ ਪਿਆ ਵਾ, ਤੁਸੀਂ ਕਿੱਧਰ ਚੱਲੇ ਜੇ?
ਕੋਈ ਨਹੀਂ, ਮੈਂ ਕੰਮ ਕਰਕੇ ਜਾਊਂ, ਨਾਲ ਥੋੜਾ ਬਹੁਤਾ ਤੂੰ ਕਰਾ, ਰਲ ਮਿਲ ਕੇ ਕਰ ਲਈਏ। ਤੇ ਪੁੱਤ ਭੈਣਾਂ ਭੈਣਾਂ ਦੀ ਸੌ ਸਲਾਹ ਹੁੰਦੀ, ਕੋਈ ਲੀੜਾ ਕੱਪੜਾ ਬਣਾਉਣਾ, ਕੋਈ ਗਹਿਣਾ ਸ਼ਹਿਣਾ ਬਣਾਉਣਾ, ਸਲਾਹ ਨਾਲ ਹੀ ਪੁੱਤ ਤੁਰਦੇ ਆ। ਹਾਂ, ਮੈਨੂੰ ਹੋ ਆਉਂਦੇ ਉੱਥੇ, ਸ਼ਾਮਾਂ ਨੂੰ ਮੈਂ ਪਤਾ ਕਰਕੇ ਆਊਂ ਤੇ ਫੇਰ ਤੂੰ ਜਾਵੀਂ। ਲੈ, ਐਡਾ ਮੂੰਹ ਫੁਲਾ ਕੇ, ਤੇਰਾ ਮੋਟਾ ਕਰਕੇ ਤੇ ਚਲੀ ਗਈ। ਦੱਸ ਇਹਨੂੰ ਮੈਂ ਕੀ ਆਖਿਆ? ਕੰਮ ਕੁਮ ਤਾਂ ਮੈਂ ਕਰ ਹੀ ਲੈਣਾ। ਕੰਮ ਕਰਾਉਣ ਐਡੀ ਕੰਮ ਚੋਰ ਆ ਨਾ ਕਿਤੇ। ਆਂਦੀ ਵੀ ਕੰਮ ਨਾ ਕਰਾਂ ਬਸ ਮੈਂ ਨਾ, ਪਤਾ ਨਹੀਂ ਕਿਹਦੇ ਹੱਥਾਂ ਤੇ ਚੜ ਗਈ, ਸਹੇਲੀ ਵੱਲੋਂ ਆਈ ਪੱਤੇ ਤੇ ਮੈਂ ਜਿੰਮ ਜਾਣਾ, ਮੈਂ ਜਿੰਮ ਜਾਣਾ। ਪਹਿਲਾਂ ਤਾਂ ਕਦੀ ਹੋਈ ਨਹੀਂ, ਹੁਣ ਅੰਦਰ ਜਾ ਵੜੀ ਹੈ, ਗੁੱਸਾ ਹੀ ਕਰ ਲਿਆ ਜਾਪਦਾ।
ਬਸ ਤੁਰਨ ਲੱਗੇ, ਹਾਂਜੀ। ਹਾਂ।
ਹਾਂ ਸ਼ੰਮੀ, ਕੀ ਆ?
ਆ ਮਾਸੀ ਦਾ ਫੋਨ ਆ, ਕਰ ਲਓ ਗੱਲ। ਉਹ ਕਹਿੰਦੇ ਹੁਣੇ ਤੁਰ ਪੋ।
ਹਾਂ ਭੈਣੇ, ਸਤਿ ਸ੍ਰੀ ਅਕਾਲ। ਹਾਂ, ਬਸ ਮੈਂ ਤੁਰਨ ਹੀ ਲੱਗੀ ਬਾਊ, ਟਾਈਮ ਨਾਲ ਆ ਜਾਨੀ। ਇੱਕ ਤੇ ਧੁੱਪ ਬੜੀ, ਸੋ ਟਾਈਮ ਨਾਲ ਆ ਕੇ ਤੇ ਟਾਈਮ ਨਾਲ ਘਰ ਨੂੰ ਆਉਂਗੀ ਮੈਂ। ਹਾਂ, ਚੱਲ ਮੈਂ ਆਈ, ਤੂੰ ਤਿਆਰ ਤੂਰ ਹੋ, ਮੇਰੇ ਆਉਂਦਾ ਆਉਣੀ ਆ ਮੈਂ। ਚੱਲ ਚੰਗਾ, ਸਤਿ ਸ੍ਰੀ ਅਕਾਲ।
ਕਿੱਧਰ ਸਤਿ ਸ੍ਰੀ ਅਕਾਲ? ਹਜੇ ਪੋਚੇ ਲਾਉਣ ਵਾਲੇ ਆ, ਸਬਜ਼ੀ ਕੋਈ ਬਣੀ ਨਹੀਂ। ਮੈਨੂੰ ਲੱਗਦਾ ਰੋਟੀ ਰੂਟੀ ਨਹੀਂ ਨਾ ਬਣਾਈ। ਮੈਂ ਇੰਨੇ ਕੰਮ ਕਿੱਦਾਂ ਕਰਾਂ?
ਤੇ ਤੂੰ ਤੇ ਬਾਹਰ ਨੂੰ ਨਿਕਲਦੀ ਆ ਤੇ ਮੈਂ ਸਾਰਾ ਕੁਝ ਮੈਂ ਠੇਕਾ ਲਿਆ ਵਾ? ਤੈਨੂੰ ਨੀ ਪਤਾ ਸਬਜ਼ੀ ਪੋਚੇ ਹੁਣ ਮੈਂ ਲਾਉਣੇ? ਮੈਂ ਤੇ ਭੈਣ, ਉਹਨੇ ਮੈਨੂੰ ਕਿਹਾ ਵੀ ਛੇਤੀ ਆ ਜਾ, ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਾਂ ਸ਼ਹਿਰ ਨੂੰ ਜਾਣਾ ਕੋਈ ਲੀੜਾ ਕੱਪੜਾ ਲੈਣ। ਤੇ ਮੈਂ ਜਾਨੀ, ਨਾਲੇ ਤੇਰੇ ਆਉਂਦੀ ਆਉਂਦੀ ਮੈਂ ਉੱਥੋਂ ਪਤਾ ਕਰਕੇ ਆਊਂ, ਫਿਰ ਤੂੰ ਸ਼ਾਮਾਂ ਨੂੰ ਜਿਮ ਚੱਲ ਜੀਂ।
ਜਿਮ?
ਹਾਂ।
ਪੱਕਾ ਮੰਮੀ?
ਪੱਕਾ।
ਚੱਲ ਠੀਕ ਹੈ, ਮੈਂ ਘਰ ਦਾ ਕੰਮ ਕਰ ਲੈਣੀ ਅੱਜ ਦਾ ਦਿਨ ਬਸ, ਠੀਕ ਹੈ? ਤੇ ਕੱਲ ਤੋਂ ਮੈਂ ਜਿਮ ਜਾਣਾ ਜੇ, ਤੇ ਫੀਸ ਮੈਨੂੰ ਦੇਣੀ ਐਡਵਾਂਸ, ਤੇ ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ, ਠੀਕ ਹੈ? ਅੱਜ ਦਾ ਦਿਨ ਮੈਂ ਕੰਮ ਸਾਰਾ ਕਰ ਦਿੰਨੀ ਆਂ।
ਤੇ ਪੁੱਤ ਉਤਰਾ ਵੀ ਸਵੇਰੇ ਕਰਵਾ ਕੇ ਜਾਣਾ ਪਿਆ ਕਰਨਾ ਵਾ, ਥੋੜਾ ਬਹੁਤਾ ਤੇ ਕਰਾਏਂਗੀ ਨਾ, ਮੈਂ ਕੱਲੀ ਕਿੱਥੇ ਦੱਸ ਬੁੱਢੜੀ ਲੱਗੀ ਰਹੂੰ।
ਉਹ ਬਾਅਦ ਚ ਵੇਖਾਂਗੇ, ਤੁਸੀਂ ਜਾਓ ਹੁਣ ਮਾਸੀ ਵੱਲ, ਛੇਤੀ ਜਾਓ ਤੇ ਛੇਤੀ ਵਾਪਸ ਆਓ, ਜਾਓ।
ਚੱਲ ਠੀਕ ਹੈ, ਮੈਂ ਜਾਂਦੀ ਹਾਂ। ਵੇਲੇ ਨਾਲ ਜਾਊਂਗੀ ਤੇ ਵੇਲੇ ਨਾਲ ਆਊਂਗੀ।
ਚੱਲ, ਇੱਕ ਦਿਨ ਕੰਮ ਕਰਨਾ ਝੁੰਗੇ 'ਚ ਤੇ ਮੰਮੀ ਨੇ ਜਿਮ ਪਤਾ ਕਰ ਆਉਣਾ ਵਾ, ਫਿਰ ਮੈਂ ਰੋਜ਼ ਜਿਮ ਜਾਇਆ ਕਰੂੰਗੀ। ਲੈ, ਵਧੀਆ ਹੀ ਵਧੀਆ।
ਸ਼ੰਮੀ, ਆ ਫੋਨ ਤੇ ਨਾ ਚਿੰਬੜੀ ਰਹੀਂ ਸਾਰੀ ਦਿਹਾੜੀ। ਸਾਰਾ ਚੌਂਕੇ ਦਾ ਉਹ ਕਰਨ ਵਾਲਾ, ਲੀਰ ਪੋਚਾ, ਫਿਰ ਕੱਪੜਾ ਲੱਤਾ ਵੀ ਧੋਣ ਵਾਲਾ ਈ। ਇਹ ਨਾ ਹੋਵੇ ਮੈਂ ਆਉਂਦੀ ਨੂੰ ਉੱਥੇ ਖਲਾਰਾ ਪਿਆ ਰਵੇ। ਚੱਲ ਚੰਗਾ, ਮੈਂ ਚੱਲੀ ਆ ਤੇ ਮੈਂ ਟਾਈਮ ਨਾਲ ਆ ਜੂ, ਨਾਲੇ ਪਤਾ ਕਰਕੇ ਆਊਂ ਜਿਮ ਦਾ, ਹੈਂ?
ਮੰਮੀ, ਮੈਂ ਕੱਲੀ ਸਫਾਈ ਕਰਨੀ, ਹੋਰ ਕੋਈ ਕੰਮ ਨਹੀਂ ਕਰਨਾ?
ਹਾਂ, ਤੇ ਰੋਟੀਆਂ ਲੰਗਰੇ ਜਾਣਾ ਵਾ।
ਹੋਰ ਕੀ ਕਰਨਾ?
ਸਬਜ਼ੀ ਭਾਜੀ ਨਹੀਂ ਬਣਾਉਣੀ? ਮੈਂ ਤਾਂ ਸ਼ਾਮਾਂ ਪੈ ਜਾਣੀਆਂ।
ਹੋਰ?
ਕੱਪੜੇ ਧੋਣੇ ਆ।
ਕੱਪੜੇ ਕੱਲ ਪਰਸੋਂ ਧੋ ਲਿਓ, ਹਾਂ।
ਲੈ, ਮੁੜ ਕੇ ਆਪਾਂ ਸ਼ਾਮਾਂ ਤੈਨੂੰ ਆਂਦੀ ਹੈਗੀ, ਮੈਂ ਜਿਮ ਫਿਰ ਤੈਨੂੰ ਖੜੂੰਗੀ, ਉੱਥੇ ਪਤਾ ਕਰਕੇ ਆਉਂਗੀ ਨਾ, ਤੇ ਤੂੰ ਜਾਵੀਂ ਫਿਰ। ਮੇਰੀ ਧੀ।
ਪੱਕਾ?
ਪੱਕਾ, ਮੇਰੀ ਧੀ ਸਾਰਾ ਕੰਮ ਉਹ ਮੈਂ ਨਹੀਂ ਬਹਾਨੇ ਬਣਾਉਂਦੀ, ਤੂੰ ਐ ਮੁੜ ਕੇ ਨਹਾ ਧੋ ਕੇ ਤਿਆਰ ਰਵੀਂ ਕੰਮ ਧੰਦਾ ਕਰਕੇ, ਚੰਗਾ?
ਬਹਾਨੇ ਤੇ ਨਹੀਂ ਨਾ ਬਣਾਉਂਦੀ?
ਮੈਂ ਆ ਹੀ ਜਾਣਾ ਸ਼ਾਮ ਨੂੰ, ਠੀਕ ਹੈ?
ਟੀ-ਸ਼ਰਟ ਪਜਾਮਾ ਵੀ ਆਉਂਦਿਆਂ ਫਿਰ ਇੱਕ ਟੀ-ਸ਼ਰਟ ਪਜਾਮਾ ਵੀ ਨਾਲ ਲੈ ਆਵੀਂ, ਉਹ ਪਾ ਕੇ ਜਾਇਆ ਕਰਨਾ ਈ ਮੈਂ। ਸੂਟ ਨਹੀਂ ਪਾ ਕੇ ਜਿਮ ਜਾਈਦਾ, ਗੁੱਸੇ ਹੁੰਦੇ ਆ।
ਤੇ ਹੋਰ ਕੀ ਦੱਸਦੇ, ਹੋਰ ਵੀ ਕੋਈ?
ਟੀ-ਸ਼ਰਟ ਪਜਾਮਾ।
ਚੱਲ ਹੁਣ ਗੱਲਾਂ ਹੀ ਨਾ ਕਰਦੀ ਰਹੀਂ ਫਿਰ। ਮੈਨੂੰ ਜਾਊਂਗੀ ਤੇ ਮੈਂ ਆਊਂਗੀ, ਜੇ ਮੈਂ ਇੱਥੇ ਖਲੋਤੀ ਰਹੀ, ਆਊਂ ਕਦੋਂ? ਚੱਲ ਚੰਗਾ।
ਜਾਂਦੀ ਆਪ ਨਹੀਂ ਆ ਤੇ ਅੱਗੋਂ ਦੁਆਲੇ ਮੇਰੇ ਹੋਈ ਜਾਂਦੀ। ਹੁਣ ਕੰਮ ਕਰਨਾ ਵਾ, ਪੋਚੇ, ਝਾੜੂ, ਕੱਪੜੇ, ਸਬਜ਼ੀ, ਆਟਾ। ਹਾਏ ਰੱਬਾ, ਮੈਂ ਤੇ ਪਾਗਲ ਹੋ ਜੂੰਗੀ ਇੰਨਾ ਕੰਮ ਕਰ ਕਰਕੇ, ਸ਼ੁਦੈਣ ਹੋ ਜੂੰਗੀ। ਚੱਲ, ਘੁੱਟ ਪਾਣੀ ਪੀ ਕੇ ਸ਼ੁਰੂ ਹੋ ਜਾਨੀ ਆ। ਥੱਲੇ ਭਾਂਡੇ ਧੋ ਲਾਂ।
ਨੀ ਸੰਮੀ।
ਸ਼ੰਮੀ, ਬੂਹਾ ਵੀ ਬਾਹਰਲਾ ਖੁੱਲ੍ਹਾ, ਇੰਨਾ ਨਹੀਂ ਵੀ ਉਹ ਕਿਤੇ ਅੜਕ ਜਿਹਾ ਹੀ ਮਾਰ ਦੇ, ਸਾਰਾ ਖਲਾਰਾ ਘਰ ਪਿਆ ਈ। ਤੇ ਲੈ ਕਿਸ ਤਰ੍ਹਾਂ ਪੈ ਲੈ ਸੁੱਤੀ ਵੇਖ ਤੇ ਸਹੀ। ਨੀ ਸ਼ੰਮੀ, ਸ਼ੰਮੀ।
ਹਾਂ।
ਆਏ, ਮੈਂ ਕਿੰਨੇ ਫੋਨ ਕੀਤੇ, ਇੱਧਰ ਵੇਖ, ਤੇ ਮੇਰਾ ਤੂੰ ਇੱਕ ਫੋਨ ਨਹੀਂ ਚੁੱਕਿਆ। ਹੈਂ, ਗੁੜ ਗੁੜ ਗਰਮੀ, ਮੈਂ ਕਿਤੇ ਖੱਪ ਕੇ ਆਈ, ਕਿਤੇ ਪਾਣੀ ਧਾਣੀ ਲਿਆ ਦੇ। ਔਰ ਮੈਂ ਹੁਣ ਆਈ ਆ, ਬੂਹਾ ਖੁੱਲ੍ਹਾ, ਸਾਰਾ ਦੁੱਧ ਬੁਲਬੁਲ ਵਿੱਚ ਪੈ ਗਿਆ। ਤੂੰ ਤੇ ਐਂ ਸੁੱਤੀ ਆ ਜਿਸ ਤਰ੍ਹਾਂ ਕਿਤੇ ਘੋੜੇ ਵੇਚ ਕੇ। ਤੈਨੂੰ ਨਹੀਂ ਪਤਾ ਵੀ ਕਿਸੇ ਨੇ ਬਾਹਰੋਂ ਅੰਦਰੋਂ ਆਉਣਾ? ਵੇਖਾਂ।
ਪਾਣੀ ਲਿਆ ਕੇ ਦਵਾਂ ਹੁਣ?
ਤੇ ਲਿਆ ਕੇ ਦੇ, ਉਹ ਤੇਰਾ ਦੁੱਧ ਵੀ ਸਾਰਾ ਉਬਲ ਗਿਆ ਵਾ। ਗੁੜ ਗੁੜ ਖਲਾਰਾ ਪੈ ਗਿਆ ਰਸੋਈ 'ਚ। ਲੈ। ਸੌ ਨਹੀਂ ਬੜਾ ਕਰਦੀਆਂ। ਉਹ ਹੁਣ ਮੈਂ ਪਾਣੀ ਲਿਆ ਕੇ ਦਵਾਂ? ਦੱਸ, ਪਾਣੀ ਤੇ ਘੁੱਟ ਮੈਂ ਪੀਣਾ ਹੀ ਆ। ਕਿੱਥੋਂ ਮੈਂ ਖੱਪਦੀ ਆਈ ਗੁੜ ਗੁੜ, ਫੋਨ ਕੀਤੇ ਕਿੰਨੇ, ਤੂੰ ਫੋਨ ਹੀ ਚੁੱਕ ਲੈ ਕਿਤੇ, ਮੈਨੂੰ ਗਾੜੀਓਂ ਸਕੂਟਰੀ ਤੇ ਲੈ ਆ। ਤੁਰ ਕੇ ਮੈਂ ਹੰਭ ਕੇ ਆ ਗਈ। ਨੀ ਲੈ ਆ ਘੁੱਟ ਹੈਗਾ ਤੇ, ਤੱਤਾ ਹੀ ਲੈ ਆ, ਠੰਡਾ ਨਹੀਂ ਤੇ। ਮੇਰੀ ਗੱਲ ਸੁਣ, ਕੀ ਗੱਲ ਆ? ਪਸੀਨੋ ਪਸੀਨੀ ਕਿਉਂ ਹੋਈ ਇੰਨੀ? ਮੈਂ ਨਾਲੇ ਨਾ ਤੇਰੀ ਜਿੰਮ ਦਾ ਪਤਾ ਕਰਕੇ ਆਈ ਆ। ਉਹ ਆਂਦੇ ਆ, ਆ ਜਾਇਆ ਕਰੇ ਸ਼ਾਮ ਤੋਂ ਹੀ, 1500 ਰੁਪਈਆ ਫੀਸ ਸੀ। ਤੇ ਚੱਲ ਪੁੱਤ, ਮੈਂ ਦੇ ਦਿਆ ਕਰੂੰਗੀ, ਤੂੰ ਜਾ, ਤੂੰ ਨਾ ਨਾਰਾਜ਼ ਹੋਈਂ ਮੇਰੀ ਧੀ। ਤੈਨੂੰ ਥੋੜਾ ਮੈਂ ਨਾਰਾਜ਼ ਕਰਨਾ। ਵੇਖ ਤੂੰ ਕਿੱਡਾ ਸੋਹਣਾ ਆਉਂਦਿਆਂ ਨੂੰ ਸਾਰਾ ਕੰਮ ਧੰਦਾ ਕੀਤਾ। ਇਹ ਥੋੜਾ ਮੈਂ ਏਡੀ ਮਾੜੀ ਆ ਵੀ ਤੈਨੂੰ ਆਖੂੰ ਮੈਂ ਜਾ ਨਾ। ਤੂੰ ਜਾਈਂ ਸ਼ਾਮ ਨੂੰ, ਨਹਾ ਧੋ ਕੇ ਤਿਆਰ ਹੋ ਜਾ। ਮੈਂ ਟੀ-ਸ਼ਰਟ ਪਜਾਮਾ ਵੀ ਤੇਰਾ ਆਂਦਾ ਈ। ਤੂੰ ਆਨੀ ਹੈ ਨਾ?
ਕੀਤਾ ਕੰਮ ਧੰਦਾ। ਮੈਂ ਨਹੀਂ ਜਾਣਾ ਜਿੰਮ ਜੁਮ ਮੰਮੀ, ਮੇਰੇ ਕੋਲ ਨਹੀਂ ਜਾਣ ਦੀ ਵਾਹ ਹੈਗੀ ਜਿੰਮ। ਉਹਨਾਂ ਨੇ ਅੱਜ ਬੁਲਾਇਆ ਵਾ।
ਹਾਂ, ਹੁਣ ਮੈਂ ਗਈ ਆ ਤੇ 6-7 ਘੰਟੇ ਮਗਰੋਂ ਕੀ ਹੋ ਗਿਆ, ਮੈਂ ਨਹੀਂ ਜਾਣਾ? ਤੇਰੇ ਤੇ ਰੰਗ ਹੀ ਬਦਲ ਗਏ ਆ।
ਮੰਮੀ, ਰੰਗ ਕਾਹਦੇ ਬਦਲਨੇ ਆ?
ਹਾਂ।
ਹਾਂ, ਮੇਰੇ ਕੋਲ ਕੰਮ ਨਹੀਂ ਹੁੰਦਾ। ਪਹਿਲੇ ਮੈਂ ਝਾੜੂ ਪੋਚਾ ਲਾਇਆ, ਭਾਂਡੇ ਮਾਂਜੇ, ਹਾਏ ਮੰਮੀ, ਕੱਪੜੇ ਧੋਤੇ, ਸਾਰੀ ਡਸਟਿੰਗ ਡੁਸਟਿੰਗ ਕੀਤੀ। ਮੰਮੀ, ਮੈਂ ਤੇ ਫੱਟੇ ਤੇ ਪਾਉਣ ਵਾਲੀ ਹੋ ਗਈ ਆ। ਹਾਂ, ਮੇਰੇ ਕੋਲ ਘਰਾਂ ਦੇ ਕੰਮ ਨਹੀਂ ਹੁੰਦੇ। ਘਰ ਦਾ ਕੰਮ ਕਰਕੇ ਜਿੰਮ ਜਾਣਾ? ਹਾਂ, ਜੋੜੇ ਹੱਥ ਮਾਤਾ। ਮੇਰੀ ਗੱਲ ਸੁਣ, ਆ ਜਿੰਮ ਜਾ ਕੇ ਵੀ ਪੁੱਠੇ ਸਿੱਧੇ ਜਾ ਕੇ ਲਮਕਣਾ ਹੀ ਆ। ਇਹਨੋਂ ਚੰਗਾ ਘਰ ਦਾ ਕੰਮ ਕਰ ਲੋ ਤੇ ਵਰਜਿਸ਼ ਹੋ ਜਾਂਦੀ ਆ। ਆਏ ਉਦੋਂ ਦਾ ਪਸੀਨਾ ਇੰਨਾ ਆਉਣ ਡਿਆ ਵਾ, ਤਤੀਰੀਆਂ ਬੰਨ੍ਹ ਬੰਨ੍ਹ ਕੇ ਮੈਂ ਤੇ ਪੂੰਝ ਪੂੰਝ ਥੱਕ ਗਈ ਪਸੀਨਾ, ਹੈਂ, ਤੇ ਪੂਰੀ ਮੇਰੀ ਵਰਜਿਸ਼ ਹੋ ਗਈ ਆ। ਹੈਂ, ਆ ਜਿੰਮ ਤੇ ਕੀ, ਜਿੰਮ ਤੇ ਕੁਝ ਵੀ ਨਹੀਂ। ਇਧਰੋਂ ਦੀ ਲਮਕ ਕੇ ਉਧਰੋਂ ਦੀ ਨਿਕਲ ਆਉਂਦੀਆਂ, ਐ ਹਲਾਰੇ ਖਾਈ ਜਾਂਦੀਆਂ, ਫਿਰ ਤੁਰੀ ਜਾਂਦੀਆਂ ਟੱਪ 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 ਟੱਪ। ਮੈਂ ਕੀ ਕਰਨਾ ਜਿੰਮ ਜਾ ਕੇ?
ਤੇ ਜਦੋਂ ਤੈਨੂੰ ਮੈਂ ਸਮਝਾਉਣੀ ਆ ਵੀ ਪੁੱਤ ਉੱਥੇ ਕੁਛ ਹੈ ਨਹੀਂ ਆ, ਨਾਲੇ ਤਾਂ ਆਪਾਂ ਕਮਲੇ ਪੈਸੇ ਦਿੰਨੇ ਆ, ਨਾਲੇ ਘਰ ਕੰਮ ਵਾਲੀਆਂ ਨੂੰ ਪੈਸੇ ਦੇਈਦੇ ਕੰਮ ਕਰਾਉਣ ਨੂੰ, ਤੇ ਨਾਲੇ ਉੱਥੇ 1500 ਦੂਹਰਾ ਦੂਹਰਾ ਖਰਚਾ। ਤੇ ਪੁੱਤ ਵੇਖਿਆ ਈ, ਘਰ ਦੇ ਕੰਮ ਕਰਿਆ ਕਰੋ, ਇਹੋ ਹੀ ਜਿੰਮ ਆ, ਇਸੇ ਨਾਲ ਹੀ ਸਰੀਰ ਪੁੱਤ ਬਣਨਾ, ਨਾਲੇ ਪੈਸੇ ਦੀ ਬਚਤ ਤੇ ਨਾਲੇ ਘਰ ਦਾ ਕੰਮ ਆਪ ਕਰੋ, ਸਿਆਣੇ ਬਣੋ। ਇਹ ਥੋੜਾ ਵੀ ਲਟਾਈ ਜੋ। ਸਿਆਣੀ ਪੁੱਤ ਬੀਬੀ ਉਹੋ ਹੀ ਆ ਜਿਹੜਾ ਘਰ ਦਾ ਕੰਮ ਧੰਦਾ ਕਰੇ, ਉਹਦੇ ਨਾਲ ਹੀ ਪੁੱਤ ਸਿਹਤਾਂ ਬਣਦੀਆਂ। ਘਰ ਕੰਮ ਕਰੋ, ਖਾਓ ਪੀਓ, ਤੇ ਜਿੰਮ ਹੀ ਜਿੰਮ ਆ, ਜਿੰਮ 'ਚ ਕੀ ਲੈਣ ਜਾਣਾ?
ਸਹੀ ਗੱਲ ਹੈ ਮੰਮੀ, ਆਪਾਂ ਸਾਰੇ ਕੀ ਕਰਦੇ ਆਂ? ਜਿੰਮ ਤੇ ਇੰਨੇ ਇੰਨੇ ਪੈਸੇ ਦੇ ਦਿੰਨੇ ਆਂ ਜਾ ਕੇ, ਉੱਥੇ ਅਸੀਂ ਐਕਸਰਸਾਈਜ਼ ਕਰਨ ਜਾਂਦੇ ਆਂ, ਵਧੀਆ ਵਧੀਆ ਕੱਪੜੇ ਪਾ ਕੇ ਜਾਂਦੇ ਆਂ, ਠੀਕ ਆ? ਤੇ ਘਰੇ 2 ਤੋਂ 2000, 3000 ਦੇ ਕੇ ਆਪਾਂ ਕੰਮ ਵਾਲੀਆਂ ਲਾ ਦਿੰਨੇ ਆਂ। ਘਰ ਦਾ ਕੰਮ ਬੀਬੀਆਂ ਕੋਲੋਂ ਹੁੰਦਾ ਨਹੀਂ ਆ ਤੇ ਉੱਥੇ ਜਿੰਮ ਤੇ ਜਾ ਕੇ ਪੁੱਠੀਆਂ ਸਿੱਧੀਆਂ ਲਮਕੀ ਜਾਣ ਡਈਆਂ। ਉੱਥੇ ਅਲੱਗ ਪੈਸੇ ਜਾਣ ਡੇ ਜਿੰਮ ਤੇ, ਘਰ ਕੰਮ ਵਾਲੀਆਂ ਨੂੰ ਅਲੱਗ ਪੈਸੇ ਜਾਣ ਡੇ, ਠੀਕ ਹੈ? ਤੇ ਖਰਚੇ ਕਿਉਂ ਨਾ ਵਧਣ ਤੇ ਆਦਮੀ ਵਿਚਾਰੇ ਕਿਉਂ ਨਾ ਕਲਪਣ? ਜੇ ਕੁੜੀਆਂ ਜਾਂਦੀਆਂ ਵਾ, ਇੰਨਾ ਇੰਨਾ ਖਰਚਾ ਕਰਦੀਆਂ ਵਾ, ਤੇ ਮਾਂ ਪਿਓ ਕਿੱਥੋਂ ਇਹਨਾਂ ਦਾ ਖਰਚਾ ਇੰਨਾ ਇੰਨਾ ਝੱਲੇ? ਅੱਜ ਕੱਲ ਤੇ ਮੰਮੀ ਟ੍ਰੈਂਡ ਹੋ ਗਿਆ ਵਾ ਕਿ ਘਰ ਦੇ ਕੰਮਾਂ ਨੂੰ ਬੀਬੀਆਂ ਨੇ ਹੱਥ ਨਹੀਂ ਲਾਉਣਾ ਤੇ ਜਿੰਮ ਜਾ ਕੇ ਲਮਕ ਜਾਣਾ ਬਸ, ਵੀ ਅਸੀਂ ਜਿੰਮ ਜਾਂਦੀਆਂ। ਇਹ ਟ੍ਰੈਂਡਿੰਗ 'ਚ ਚੀਜ਼ ਚੱਲਣ ਡਈ ਆ।
ਚੱਲ ਚੰਗਾ ਟਾਈਮ ਸਮਝ ਗਈ, ਟਾਈਮ ਹੁੰਦਿਆਂ ਹੀ। ਵੇਖਿਆ ਈ?
ਮੰਮੀ, ਮੇਰਾ ਪਤਾ ਹੁਣ ਕੀ ਇਰਾਦਾ ਵਾ?
ਹਾਂ, ਦੱਸ।
ਅੱਜ ਮੈਂ ਕੰਮ ਕਰਕੇ ਵੇਖ ਲਏ ਆ।
ਹਾਂ, ਹਾਂ।
ਹੁਣ ਮੈਂ ਕੀਤਾ ਪਹਿਲੇ ਦਿਨ ਕੰਮ, ਸਾਹ ਤੇ ਮੈਨੂੰ ਚੜ੍ਹਨਾ ਹੀ ਆ। ਤੇ ਹੁਣ ਮੈਂ ਕੀ ਕਰਿਆ ਕਰਨਾ ਵਾ, ਸਵੇਰੇ ਸਵਖਤੇ ਉੱਠ ਕੇ ਤੇ ਸਾਰੇ ਝਾੜੂ ਮਾਰਿਆ ਕਰਨਾ ਵਾ, ਵਾਧੂ ਪਸੀਨਾ ਮੈਨੂੰ ਆ ਜਾਇਆ ਕਰਨਾ, ਨਾਲੇ ਐਕਸਰਸਾਈਜ਼ ਹੋ ਜਾਣੀ ਆ। ਫਿਰ ਮੈਂ ਸਾਰੇ ਘਰ ਚ ਲਾਉਣਾ ਪੋਚਾ। ਤੇ ਇਹਦੇ ਨਾਲੋਂ ਵਧੀਆ ਮੰਮੀ ਜਿੰਮ ਕਿਹੜੀ ਆ? ਨਾਲ ਧਵਾਊਂ ਤੇਰੇ ਕੱਪੜੇ, ਹਾਂ, ਨਾਲ ਪਕਾਊਂ ਤੇਰੇ ਰੋਟੀਆਂ।
ਹਾਂ, ਤੇ ਆਪੇ ਪਸੀਨਾ ਆਊ ਤੇ ਸਰੀਰ ਵਧੀਆ।
ਨਾਲੇ ਕੰਮ ਵਾਲੀ ਦੇ ਪੈਸੇ ਬਚਣਗੇ, ਨਾਲੇ ਜਿੰਮ ਦੇ ਪੈਸੇ ਬਚਣਗੇ, ਨਾਲੇ ਸਾਡਾ ਸਰੀਰ ਤਾਕਤਵਰ।
ਹਾਂ, ਵੇਖਿਆ?
ਹੈ ਕਿ ਨਹੀਂ ਗੱਲ ਸਹੀ?
ਕਿੰਨੇ ਫਾਇਦੇ ਹੋਏ।
ਕਿੰਨੇ ਫਾਇਦੇ ਹੋਏ।
ਸਾਰੇ ਫਾਇਦੇ ਹੀ ਫਾਇਦੇ।
ਤੇ ਹੁਣ ਮੈਨੂੰ ਤੁਸੀਂ ਵੀ ਦੱਸਿਓ ਵੀ ਇਹ ਗੱਲ ਮੇਰੀ ਤੁਹਾਨੂੰ ਸਹੀ ਲੱਗੀ ਆ ਕਿ ਨਹੀਂ। ਜੇ ਘਰਾਂ ਦੇ ਕੰਮ ਅਸੀਂ ਕਰਾਂਗੇ ਤੇ ਸਾਡੀ ਜਿਹੜੀ ਐਕਸਰਸਾਈਜ਼ ਆ ਉਹ ਵਾਧੂ ਹੋ ਜਾਣੀ ਆ। ਹੁਣ ਤੁਹਾਨੂੰ ਪਤਾ ਹੀ ਆ ਕਿ ਪਹਿਲੇ ਜ਼ਮਾਨੇ 'ਚ ਜਨਾਨੀਆਂ ਘਰਾਂ ਦੇ ਕੰਮ ਹੀ ਕਰਦੀਆਂ ਸੀ, ਕੋਈ ਜਿੰਮ ਨਹੀਂ ਸੀ ਹੁੰਦੀ, ਕੋਈ ਐਕਸਰਸਾਈਜ਼ ਨਹੀਂ ਸੀ ਹੁੰਦੀ। ਹੁਣ ਅੱਜ ਕੱਲ ਤੇ ਵੇਖੋ ਆਪਾਂ ਆਪਣੀ ਰੋਟੀ ਬਣਾਉਂਦੇ ਆ ਤੇ ਸਾਡੇ ਕੋਲ ਉਹ ਵੀ ਨਹੀਂ ਬਣਾਈ ਜਾਂਦੀ, ਆਪਾਂ ਨੱਕੋ ਨੱਕ ਆ ਜਾਂਦੇ ਆ। ਤੇ ਪਹਿਲੇ ਬੀਬੀਆਂ ਐਡੀ ਤੱਦੀ ਰੋਟੀਆਂ ਦੀ ਪਕਾਉਂਦੀਆਂ ਸੀ ਤੇ ਫਿਰ ਲੱਸੀ ਬਣਾਉਂਦੀਆਂ ਸੀ ਚਾਟੀ ਦੀ, ਰਿੜਕਦੀਆਂ ਸੀ, ਬਾਹਾਂ ਥੱਕ ਜਾਂਦੀਆਂ ਸੀ।
ਫਿਰ ਬੰਬੀ ਤੇ
ਫਿਰ ਬੰਬੀ ਤੇ ਲੈ ਕੇ ਜਾਂਦੀਆਂ ਸੀ। ਹਾਂ। ਉੱਥੇ ਫਿਰ ਉਹਨਾਂ ਨੂੰ ਖਵਾ ਕੇ ਰੋਟੀ ਤੇ ਆਣ ਕੇ ਫਿਰ ਭਾਂਡੇ ਮਾਂਜਣੇ ਤੇ ਫਿਰ ਵਿਚਾਰੀਆਂ ਨੇ ਆਪ ਰੋਟੀ ਖਾਣੀ। ਭਲਾ ਉਦੋਂ ਕਿਉਂ ਨਹੀਂ ਜਿੰਮ ਦੀ ਲੋੜ ਪੈਂਦੀ? ਹੁਣ ਰਹਿ ਕੀ ਗਿਆ ਵਾ? ਇੱਕ ਘਰ ਦਾ ਕੰਮ ਤੇ ਰਹਿ ਗਿਆ, ਤੇ ਜੇ ਅਸੀਂ ਉਹ ਵੀ ਨਹੀਂ ਕਰਨਾ ਤੇ ਜਿੰਮ ਦੀ ਲੋੜ ਤੇ ਪੈਣੀ ਪੈਣੀ ਆ।
ਪੈਣੀ।
ਇੱਥੇ ਵੱਖਰਾ ਖਰਚਾ, ਉੱਥੇ ਵੱਖਰਾ ਖਰਚਾ।
ਤੇ ਘਰ 'ਚ ਲੜਾਈ ਵੱਖਰੀ।
ਤੇ ਮਹਿੰਗਾਈ ਨੇ ਕੱਢੇ ਆ ਵੱਟ। ਤੇ ਹਰ ਘਰ 'ਚ ਕਲੇਸ਼ ਆ ਪੈਸੇ ਦਾ। ਮੈਂ ਤੇ ਇਹ ਹਿਸਾਬ ਲਾ ਲਿਆ ਵਾ ਵੀ ਜਿਹਨੂੰ ਫੋਲ ਲਓ, ਉਹ ਬੰਦਾ ਪੈਸੇ ਤੋਂ ਦੁਖੀ ਆ, ਕਿਉਂਕਿ ਅਸੀਂ ਖਰਚੇ ਬਹੁਤ ਜ਼ਿਆਦਾ ਵਧਾ ਲਏ ਆ। ਆਪਾਂ ਇੱਕ ਦੂਜੇ ਵੱਲ ਵੇਖ ਕੇ, ਫਲਾਣੇ ਨੇ ਕੰਮ ਵਾਲੀਆਂ ਲਾਈਆਂ, ਅਸੀਂ ਵੀ ਲਾਉਣੀਆਂ ਵਾ, ਫਲਾਣਾ ਜਿੰਮ ਜਾਂਦਾ, ਅਸੀਂ ਵੀ ਜਾਣਾ ਵਾ, ਫਲਾਣਾ ਕਲੱਬ ਜਾ ਕੇ ਨੱਚਣ ਡਿਆ, ਅਸੀਂ ਵੀ ਉੱਥੇ ਦੋ ਕੁ ਡਾਂਸ ਇੱਕ ਦੋ ਗਾਣਿਆਂ ਤੇ ਕਰਕੇ ਆਵਾਂਗੇ ਹੀ ਨਾ, ਅਗਲਾ ਇਹ ਨਾ ਆਖੂ ਵੀ ਇਹ ਕਲੱਬ ਨਹੀਂ ਜਾਂਦੀ। ਤੇ ਇਸ ਕਰਕੇ ਸੋ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਆ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਮੇਰੇ ਹਿਸਾਬ ਨਾਲ ਘਰ ਦੇ ਕੰਮ ਆਪ ਕਰਨੇ ਚਾਹੀਦੇ ਆ, ਤਾਂ ਕਿ ਸਾਡੀ ਐਕਸਰਸਾਈਜ਼ ਵੀ ਹੁੰਦੀ ਰਵੇ ਤੇ ਸਾਡਾ ਜਿਹੜਾ ਸਰੀਰ ਆ ਉਹ ਵੀ ਤੰਦਰੁਸਤ ਰਵੇ। ਤੇ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਥੋੜਾ ਥੋੜਾ ਵਿੱਚ ਹਾਸਾ ਵੀ ਆਉਣ ਡਿਆ ਸੀ ਜਦੋਂ ਮੈਂ ਕੰਮ ਕਰਨ ਡਈ। ਤੇ ਠੀਕ ਹੈ ਜੀ, ਇਸੇ ਤਰ੍ਹਾਂ ਜੁੜੇ ਰਵਾਂਗੇ ਤੁਹਾਡੇ ਨਾਲ ਤੇ ਤੁਸੀਂ ਵੀ ਜੁੜੇ ਰਹੋ ਸਾਡੇ ਨਾਲ। Bye, okay, Tata.